ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਕੁਝ ਨਵੇਂ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਹੈ ਜੀ ਲਵਪ੍ਰੀਤ ਸਿੰਘ ਹੈ ਜੀ ਮੁੰਡੇ ਦਾ, ਗੁਰਸਿੱਖ ਮੁੰਡਾ ਹੈ ਜੀ, ਲੁਧਿਆਣਾ ਤੋਂ, ਛੀਂਬੇ ਟਾਕ ਛੱਤਰੀ ਕਾਸਟ ਦਾ ਮੁੰਡਾ ਹੈ ਜੀ। ਪਿਤਾ ਦਾ ਨਾਮ ਹੈ ਜੀ ਉਪਕਾਰ ਸਿੰਘ ਤੇ ਮੁੰਡੇ ਦੀ ਉਮਰ ਉੱਨੀ ਸੌ ਸਤਾਨਵੇਂ ਦੇ ਵਿੱਚ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ ਹੈ। ਗੋਤ ਇਹਨਾਂ ਦਾ ਖੁਪਰਾ ਤੇ ਘਾਈ ਹੈ ਜੀ। ਪੜ੍ਹਾਈ ਮੁੰਡਾ ਪਲੱਸ ਟੂ ਪੜ੍ਹਿਆ ਹੋਇਆ, ਭਰਾ ਇਹਨਾਂ ਦਾ ਇੱਕ ਹੈ ਜੀ। ਕੰਮ ਕਰ ਰਿਹਾ ਸੀ ਮੁੰਡਾ, ਹੌਜ਼ਰੀ ਅਟੈਚਮੈਂਟ ਦਾ ਕੰਮ ਕਰਦਾ ਹੈ। ਸੋ ਇਨਕਮ ਇਹਨਾਂ ਦੀ ਜੋ ਮਹੀਨੇ ਦੀ ਹੈ ਜੀ ਵੀਹ ਹਜ਼ਾਰ ਰੁਪਈਆ। ਵਧੀਆ ਘਰ ਪਰਿਵਾਰ ਹੈ ਜੀ ਮੁੰਡੇ ਦੇ ਕੋਲ। ਕਾਲੀ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ। ਜੇ ਤੁਹਾਨੂੰ ਇਹ ਰਿਸ਼ਤਾ ਮੈਚ ਹੁੰਦਾ, ਤੁਹਾਡੇ ਨਾਲ ਇਹ ਰਿਸ਼ਤਾ ਮੈਚ ਲੱਗਦਾ ਹੈ, ਤਾਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਤੇ ਲਾਲ ਪੱਟੀ ਵਾਲਾ ਜੋ ਨੰਬਰ ਹੈ, ਉਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਆਪਣੀ ਰਿਸ਼ਤੇ ਦੀ ਐਡ ਲਗਵਾਉਣ ਦੇ ਲਈ। ਅਗਲਾ ਜੋ ਰਿਸ਼ਤਾ ਹੈ ਜੀ ਆਪਣੇ ਕੋਲੇ, ਉਹ ਵੀ ਮੁੰਡੇ ਦਾ ਹੈ, ਲੁਧਿਆਣਾ ਤੋਂ, ਮਜਬੀ ਸਿੱਖ ਕਾਸਟ ਦਾ ਮੁੰਡਾ ਹੈ ਜੀ। ਗੋਤ ਬਾਲੂ ਤੇ ਸਹੋਤਾ ਮੁੰਡੇ ਦਾ ਤੇ ਉਮਰ ਉੱਨੀ ਸੌ ਛਿਆਨਵੇਂ ਦੇ ਵਿੱਚ ਹੈ ਜੀ। ਕੱਦ ਛੇ ਫੁੱਟ ਹੈ ਮੁੰਡੇ ਦਾ। ਪੜ੍ਹਾਈ ਪਲੱਸ ਟੂ ਕਰੀ ਹੋਈ ਹੈ ਜੀ ਮੁੰਡੇ ਨੇ। ਭੈਣਾਂ ਦੋ ਨੇ, ਅਨਮੈਰਿਡ ਨੇ। ਫੈਮਿਲੀ ਦੇ ਵਿੱਚ ਮੁੰਡੇ ਦੇ ਮਾਤਾ ਪਿਤਾ ਨੇ ਜੀ। ਸੋ ਕੰਮਕਾਰ ਹੈ ਜੀ, ਮੁੰਡਾ ਬਿਜਲੀ ਦਾ ਕੰਮ ਕਰਦਾ, ਮਕੈਨਿਕ ਹੈ ਜੀ ਤੇ ਨਾਲ ਟੈਕਸੀ ਸਰਵਿਸ ਹੈ ਜੀ ਇਹਨਾਂ ਦੀ ਆਪਣੀ। ਪਰਿਵਾਰ ਦੀ ਜੋ ਮੰਗ ਹੈ, ਕੁੜੀ ਇਹਨਾਂ ਨੂੰ ਪਲੱਸ ਟੂ ਪਾਸ ਚਾਹੀਦੀ ਹੈ, ਘਰੇਲੂ ਚਾਹੀਦੀ ਹੈ ਜੀ ਕੁੜੀ, ਬਿਊਟੀ ਪਾਰਲਰ ਜਾਂ ਬੁਟੀਕ ਦਾ ਕੰਮ ਜਾਣਦੀ ਹੋਵੇ ਜੀ ਲੜਕੀ। ਤੇ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ ਮੁੰਡੇ ਦੇ, ਤੁਸੀਂ ਮੁੰਡੇ ਦੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜਿਸ ਨਾਲ ਇਹ ਰਿਸ਼ਤਾ ਮੈਚ ਹੁੰਦਾ ਜੀ। ਇਸ ਤੋਂ ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਪ੍ਰੀਤ ਸਿੰਘ, ਮੁੰਡਾ ਲੁਧਿਆਣਾ ਤੋਂ ਹੈ ਜੀ। ਕਾਸਟ ਇਹਨਾਂ ਦੀ ਵਰਮਾ। ਉਮਰ ਬਾਰਾਂ ਅਗਸਤ ਦੋ ਹਜ਼ਾਰ ਸਨ ਦਾ ਮੁੰਡੇ ਦਾ ਜਨਮ ਹੈ। ਜਨਮ ਟਾਈਮ ਬਾਰਾਂ ਵੀਹ ਦਾ ਜੀ ਸਵੇਰ ਦਾ। ਕੱਦ ਮੁੰਡੇ ਦਾ ਪੰਜ ਫੁੱਟ ਛੇ ਇੰਚ ਹੈ ਤੇ ਮੁੰਡੇ ਨੇ ਪੜ੍ਹਾਈ ਪਲੱਸ ਟੂ ਪਾਸ ਕਰੀ ਹੋਈ ਹੈ ਜੀ, ਨਾਲ ਹੀ I T I electrical ਕਰੀ ਹੋਈ ਹੈ ਜੀ। ਕੰਮ ਕਰ ਹੈ ਜੀ ਮੁੰਡਾ, ਇਹ ਵੀ ਬਿਜਲੀ ਦਾ ਕੰਮ ਕਰਦਾ ਹੈ। ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਤੇ ਇਹਨਾਂ ਦੇ ਪਰਿਵਾਰ ਨੂੰ ਵੀ ਕੁੜੀ ਬਿਲਕੁਲ ਘਰੇਲੂ ਘਰ ਦਾ ਕੰਮਕਾਰ ਕਰਨ ਵਾਲੀ ਚਾਹੀਦੀ ਹੈ ਜੀ। ਤੇ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਦੇ ਨਾਲ ਇਸ ਰਿਸ਼ਤੇ ਲਈ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੇ ਦਾ ਜੀ, ਨਾਮ ਬਲਜਿੰਦਰ ਸਿੰਘ, ਪਤਾ ਹੁਸ਼ਿਆਰਪੁਰ ਤੋਂ ਹੈ ਜੀ ਮੁੰਡਾ। ਕਾਸਟ ਜੱਟ ਸਿੱਖ ਹੈ ਤੇ ਗੋਤ ਸੰਧੂ ਹੈ ਜੀ। ਉਮਰ ਮੁੰਡੇ ਦੀ ਚੌਂਤੀ ਸਾਲ ਹੈ, ਕੱਦ ਪੰਜ ਫੁੱਟ ਨੌਂ ਇੰਚ ਹੈ। ਪੜ੍ਹਾਈ ਪਲੱਸ ਟੂ ਪਾਸ ਕਰੀ ਹੈ ਜੀ ਮੁੰਡੇ ਨੇ। ਭਰਾ ਇਹਨਾਂ ਦਾ ਇੱਕ ਬਹਿਰੀਨ ਦੇ ਵਿੱਚ ਹੈ ਜੀ, ਭੈਣ ਇੱਕ ਮੈਰਿਡ ਹੈ ਜੀ ਆਸਟ੍ਰੇਲੀਆ ਦੇ ਵਿੱਚ। ਕੰਮ ਕਾਰ ਹੈ ਜੀ ਲੜਕਾ ਇਟਲੀ ਦੇ ਵਿੱਚ ਪੱਕਾ ਹੈ। ਤੇ ਮੰਗ ਹੈ ਪਰਿਵਾਰ ਦੀ, ਕੁੜੀ ਵਧੀਆ ਪਰਿਵਾਰ ਤੋਂ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ ਪਰਿਵਾਰ ਦੇ ਨਾਲ।